ਟੁੱਟੇ ਹੋਏ ਦਿਲ ਕਦੇ ਮੁੜ ਕੇ ਨਾ ਜੁੜਦੇ। ਰੋਗ ਪਿਆਰ ਦਾ ਹੈ ਡਾਢਾ ਵੇ ਅਵੱਲਾ, ਰੋਗ ਪਿਆਰ ਦਾ ਹੈ ਡਾਢਾ ਵੇ ਅਵੱਲਾ। ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ। ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ।
ਵਾਹ, ਕੀ ਬਾਤ!
ਹੱਥ ਨਹੀਂ ਕੰਮ ਕਰਦਾ, ਮੈਂ ਡਰਦਾ ਜਾਂਦਾ।
ਵਾਹ।
ਮੈਂ ਹੱਥ ਉਦੋਂ ਦੇਣੇ ਸਾਲ ਤਾਂ ਬਹੁਤ ਭੁੱਲ ਗਏ। ਤੂੰਬੀ ਪਈ ਹੈ, ਹਾਰਮੋਨੀਅਮ ਪਿਆ ਹੈ, ਪਿਆਨੋ ਪਈ ਹੈ।
ਵੀ ਤੁਸੀਂ ਇਹਨੂੰ
ਨਹੀਂ, ਵੀਡੀਓ।
ਇਹ ਤਾਂ ਪਤਾ ਨਹੀਂ ਕੀ ਵਧੀਆ। ਹੋਰ ਲਾ ਕੱਚਾ ਪੱਲਾ ਬਲੌਗ ਕਰੋ, ਵੀਡੀਓ ਬਣੂ, ਕੁਝ ਨਹੀਂ ਹੁੰਦਾ ਹੈਗਾ।
ਉਧਰ ਉਹ ਫਲੱਸ਼ ਚ ਫਲੱਸ਼ ਚ ਲੁਕ ਜਾਂਦਾ ਇਹਨਾਂ ਦੇ ਘਰੇ ਜਾਂਦਾ, ਉਧਰ ਉਹ ਸੀਰੀ
ਅੱਜ ਆ
ਓ ਚੱਲਾ ਨੋ ਨੋ ਖੇਵੇ, ਚੱਲਾ ਨੋ ਨੋ ਖੇਵੇ, ਓਏ
ਆਉਂਦਾ।
ਤੂੰ ਤਾਂ ਇਹਨੂੰ ਪਾੜ ਨਾਲ ਹੀ ਕਰ ਦੇਣਾ ਡਬਲੀ ਨੂੰ।
ਪੁੱਤ ਦੇਵੇ, ਓਏ ਅੱਲਾ ਸਭ ਨੂੰ ਦੇਵੇ, ਓਏ ਗੱਲ ਸੁਣ ਛੱਲਿਆ ਚੱਲਿਆ ਵੇ ਤੇਰਾ ਜੀ ਵੇ ਬੱਲਿਆ। ਚਲ ਇੰਨਾ ਕੀ ਆਉਂਦਾ।
ਨਾ ਨਾ ਨਾ।
ਉਹ ਕੰਜਰ ਇਹਨੂੰ ਪਾਣੇਗਾ ਤੂੰ ਸੌਂ ਲੱਗੇਗਾ।
ਇਹ ਥੋੜੀ ਪਾੜਦਾ ਹੈ ਮੈਨੂੰ ਸਵਾਦ ਹੀ ਮੈਨੂੰ ਸਵਾਦ ਹੀ ਨਹੀਂ ਆਉਂਦਾ ਬਈ ਕਰਦਾ ਸਵਾਦ ਹੀ ਨਹੀਂ।
ਖਰੋਟੀ ਤਾਂ ਮਾਰ ਲੈ ਬਣੂਈਏ, ਉਹ ਜਮਾਈ ਭਾਈ ਹੌਲੀ ਮਾਰ ਲੈ। ਚਲ ਚੰਗਾ ਭਾਈ, ਤੂੰ ਤਾਂ ਕੁਛ ਕਹੇ ਨਾ, ਅੰਦਰ ਤਾਂ ਰਹਿ ਜਾ ਕੇ ਨੂੰ ਵੇ ਤੂੰ ਮੰਨਦੇ ਨਹੀਂ, ਮੇਰੀ ਨਹੀਂ ਮੰਨਦੇ ਹੈਗੇ ਭਾਈ, ਮੈਂ ਕੀ ਕਰਾਂ, ਮੈਂ ਇਕੱਲਾ ਇਕੱਲਾ ਕਿੱਧਰ ਹੋਵਾਂ ਹੈ?
ਨਾ, ਤੇਰੇ ਵਾਲੀ ਤੇਰੇ ਵਾਲੀ ਆਵਾਜ਼ ਤਾਂ ਨਹੀਂ ਕੱਢ ਸਕਦਾ ਜਾਗਰ। ਹੂੰ।
ਫਿਰ ਉਹ ਤਾਂ ਫਿਰ ਆਮਲੀ ਬੰਦਾ, ਉਹਨੂੰ ਉਹਦੇ ਅੰਦਰ ਟੱਪਿਆ ਹੋਇਆ ਸਮਾਨ ਬਾਈ।
ਹੂੰ। ਉਹ ਤਾਂ ਐਂ ਲੱਗ ਗਿਆ ਉਹਨੂੰ ਕੁੱਟਣ ਬੋਲਿਆ ਵਾਂਗੂ, ਜਿਵੇਂ ਛੱਜ ਨਹੀਂ ਤੋੜਿਆ ਕਰਦੇ, ਉਹ ਕੰਮ ਲੱਗ ਗਿਆ ਕਰਨਾ ਇਹਦਾ।
ਹਾਂ, ਬਾਕੀ ਉਹਦੇ ਕੰਮ ਉਹ ਧੱਕੇ ਵਾਲਾ ਕੰਮ ਕਰਦੇ ਨੇ ਬਾਈ, ਆਪਾਂ ਧੱਕੇ ਵਾਲੇ ਨਹੀਂ।
ਹੂੰ, ਧੱਕੇ।
ਕਈ ਚੀਜ਼ਾਂ ਹੁੰਦੀਆਂ ਨੇ ਪਿਆਰ ਨਾਲ ਕਾਬੂ ਹੁੰਦੀਆਂ ਨੇ, ਜਿਵੇਂ ਹੁਣ ਅੱਗੇ ਤੇ ਜਨਾਨੀ ਹੁੰਦੀ ਹੈ, ਪਿਆਰ ਨਾਲ ਕਾਬੂ ਹੁੰਦੀ, ਧੱਕੇ ਨਾਲ ਕਾਬੂ ਨਹੀਂ ਹੁੰਦੀ ਹੈਗੀ।
ਹੂੰ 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 ਸਹੀ ਗੱਲ ਆ।
ਮੁੱਛਾਂ ਨਾ ਕਰਨੀਆਂ ਭਾਈ।
ਹੂੰ।
ਚਰਨ ਦਾ ਅੰਦਰ ਵੀ ਮਨੇ ਮਨੇ ਗਾਲਾਂ ਕੱਢਣ ਲੱਗ ਰਹੀ, ਬਹਿ ਜਾਣਾ
ਬਾਕੀ
ਨਾ ਜੀ, ਮੇਰੇ ਨਾਲ ਗਾਲਾਂ ਹੀ।
ਕੀ ਕੀ ਬਹਿ ਜਾਣਾ, ਕੀ ਬੋਲੀ ਜਾਂਦਾ ਹੈ।
ਇਹ ਕਹਿੰਦੀ ਮੈਨੂੰ, ਇਹ ਕਹਿੰਦੀ ਕਿਵੇਂ, ਉਹ ਕਹਿੰਦੀ ਬਾਲੇ ਬੋਲ ਉਹ ਤਾਂ ਨਹੀਂ ਕਰਦੇ ਵੀ ਭੈੜੇ ਜਿਹੇ ਤਾਂ ਨਹੀਂ ਹੈਗੇ ਵੀ ਲੇਟ ਆਏ ਨੇ। ਮੈਂ ਤਾਂ ਬਾਲੇ ਚੰਗੇ ਨੇ ਵਿਚਾਰੇ,
ਭੈੜੀ ਨੇ ਭਾਈ।
ਫਿਰ ਮੈਨੂੰ ਨਾ ਅਸਲ 'ਚ ਪਤਾ ਨਹੀਂ ਸੀ ਵੀ ਕਿ ਕਿੱਧਰ ਦੀ ਜਾਵਾਂ, ਮੈਨੂੰ ਰੂਟ ਕਿੱਧਰ ਸਹੀ ਰਹੂਗਾ।
ਬਾਲੇ ਨਾਈਸ ਨੇ।
ਮੈਂ ਸਾਢੇ ਛੇ ਵਜੇ ਬਰਨਾਲਾ ਤੋਂ ਚੜੀ ਸੀ ਬੱਸ। ਬਰਨਾਲਾ ਤੋਂ ਪਹਿਲਾਂ ਮੈਂ ਸੰਗਰੂਰ ਆਈ, ਸੰਗਰੂਰ ਤੋਂ ਸੁਨਾਮ ਆਈ, ਸੁਨਾਮ ਤੋਂ ਲਹਿਰਾ, ਲਹਿਰੇ ਤੋਂ।
ਲੈ
ਉਹ ਨਹੀਂ ਸੀ ਜਿਹੜੇ ਤੂੰ ਕਹੇਂਗੀ ਵੀ ਉਹਨੂੰ ਹਲਦੀ ਵਾਲੇ ਦੁੱਧ ਨੂੰ ਕੀ ਹੋਇਆ ਚੌਰੇ ਨੂੰ ਫਲਾਣਾ ਦੇ
ਉਹ ਤਾਂ ਮੈਨੂੰ ਤੁਸੀਂ ਆਉਣ ਸਾਰ ਹੀ ਕਹੋਗੇ।
ਹਾਂ, ਉਹ ਕਿੱਥੇ ਦੱਸਣਾ।
ਹਾਂ, ਅੱਛਾ ਅੱਛਾ, ਦੁਬਾਰਾ ਦੱਸਾਂ ਮੈਂ।
ਮੈਨੂੰ ਤਾਂ ਕਿਰੇ ਵੀ ਨਹੀਂ ਦੱਸਿਆ ਉਹ।
ਮੈਂ ਬਾਜ ਮਾਰਤੀ ਸੀ ਵੀ ਆ ਸੀ ਮੈਂ ਤਾਂ ਹਨਾ। ਦੂਆ ਸੀਰੀ, ਛੋਟਾ ਚਾਚਾ ਕਿੱਥੇ ਆ? ਉਹ ਹੁਣੀ ਬਾਹਰ ਨੂੰ ਗਿਆ ਗਾ, ਕਹਿੰਦਾ ਪਤਾ ਨਹੀਂ ਕਿਹਦੇ ਨਾਲ ਜਾ ਕੇ ਆਉਣਾ ਹੈਗਾ।
ਨਾ ਅੰਦਰੇ ਦੀ ਮਾਰਤਾ।
ਸੀਰੀ, ਲੈ ਮੈਨੂੰ ਕਹਿੰਦਾ ਖੇਤ ਜਾਣਾ ਹੈਗਾ ਆਪਾਂ, ਹੁਣ ਕਿਹਦੇ ਨਾਲ ਲੰਘ ਗਿਆ ਹੋਵੇ? ਇਹ ਵੱਡੜ ਨੂੰ ਲੈ ਜਾ, ਵਿਹਲੇ ਹੀ ਬੈਠਾ। ਹਾਂ ਸੱਚਾ ਸੀ ਆ, ਵੱਡੜ ਨੂੰ ਲੈ ਜਾ, ਵਿਹਲੇ ਹੀ ਬੈਠਾ ਮੰਜੇ ਤੇ। ਆਹੋ, ਇਹ ਕਹਿੰਦਾ ਜਾ- ਇਹ ਕਿਹੜਾ ਜਾਊਗਾ ਚਾਚੀ, ਤੂੰ ਕਿਹੜਾ? ਇਹ ਤਾਂ ਕਹਿੰਦਾ ਇਹਦਾ ਦੁੱਧ ਚ ਹਲਦੀ ਪੈ ਕੇ ਲੈ ਕੇ ਆ। ਪਾਲੀ ਕਹਿੰਦੀ ਆਹੋ ਦਿੰਨੀ ਆ ਉਹਨੂੰ ਦੁੱਧ ਚ ਬਦਾਮ ਪਾ ਕੇ, ਵਿਹਲੜ ਨੂੰ ਕੰਮ ਦਾ ਨਾ ਕਰਦਾ, ਨਾਲੇ ਆਪਣੇ ਕੋਲੋਂ ਵੀ ਬੋਲਦੀ ਆ ਕੁਛ। ਠੀਕ ਹੈ, ਐਨੇ ਚ ਜੀਤੀ ਉੱਥੇ ਆ ਜਾਂਦੀ ਹੈ। ਲੈ ਚਾਚੀ, ਸਾਰਾ ਕੰਮ ਨਿਬੇੜਤਾ ਤੇਰਾ, ਹੁਣ ਚਾਹ ਦੀ ਘੁੱਟ ਲਿਆ ਪਿਆ ਮੈਨੂੰ। ਸੀਰੀ, ਆਹੋ ਊਂ ਤਾਂ ਤੂੰ ਘੱਟ ਕੰਡੇ ਤੇ ਰਹਿੰਦੀ ਆ, ਕੰਡੇ ਵਾਲੀ ਚਾਹ ਜੀ ਪਿਆ ਆ, ਊਂ ਤਾਂ ਤੂੰ ਘੱਟ ਕੰਡੇ ਤੇ ਰਹਿੰਦੀ ਆ। ਜੀਤੀ, ਲੈ ਵੇ ਕਿਉਂ ਤੂੰ ਕੁੜੀ ਨੂੰ ਪੁੱਠਾ ਸਿੱਧਾ ਬੋਲੀ ਜਾਨਾ ਗਾ?
ਚੁਗਲੇ।
ਹਾਂ, ਜਾਂ ਆਪਦਾ ਕੋਈ ਕੰਮ ਕਰ ਲੈ ਨਾ, ਤੂੰ ਚਾਹ ਦੀ ਘੁੱਟ ਪੀ ਲੈ।
ਹੂੰ।
ਪਾਲੀ, ਲੈ ਦੇਖ ਲੈ ਚਾਚੀ।
ਮੈਂ ਵਗ ਜੂ ਇੰਨੇ ਕਿ।
ਉਹ ਕੁੜੀ ਕਿੱਥੇ ਹੈਗੀ?
ਹਾਂ, ਮੈਂ ਇੰਨੇ ਕਿ ਵਗ ਜੂ।
ਹਾਂ ਹਾਂ, ਨਾ ਉੱਥੇ ਹੀ ਖੜਿਆ ਜੇ ਇਹਨੂੰ ਵੀ ਬੋਲਣਾ ਹੈ।
ਅੱਛਾ ਪਾਲੀ ਕੁੜੀਏ।
ਪਾਲੀ।
ਬੁਲਾਈ ਸੋਨੀ ਉਹਨੂੰ।
ਸੀਰੀ ਚਲਾ ਜਾਂਦਾ ਹੈ? ਸੀਰੀ ਚਲਾ ਜਾਂਦਾ, ਚਲਾ ਜਾਂਦਾ, ਇੰਨੀ ਗੱਲ ਕਹਿ ਕੇ, ਠੀਕ ਹੈ।
ਉਹ ਅੱਡਾ ਜੂਗੀ ਬਈ, ਉਹ ਅੱਡਾ ਜੂਗੀ।
ਹਾਂਜੀ ਠੀਕ। ਫਿਰ ਉਹ ਕਰ ਲਈਏ।
ਹੈ। ਹਾਂ, ਅੱਡ ਕਰ ਲਾਂਗੇ ਰਸੋਈ ਚ ਆਈ ਤੇਰੇ ਕੋਲ, ਰਸੋਈ ਜਾਏਂਗੀ ਤੂੰ ਤਾਂ।
ਅੱਡਾ ਜੂਗੀ ਹੁਣ। ਨੌਕਰੀ ਨਾ ਮੇਰੇ ਨਾਲ ਹੀ ਆ ਜਾ ਕਰ ਕੰਮ ਤੇ ਨਾ।
ਕੁਛ ਨਹੀਂ ਤਾਂ ਕੋਈ
ਚਲ ਘੋੜੇ ਵਰਗੀ ਹੈ ਕਹਦੇ, ਉਹੀ ਕਿਹੜੀ ਢੂਈ ਦੁਖਦੀ ਹੈ ਉਹਦੀ।
ਉਹਦਾ ਮੇਰੇ ਲਾਸਟ ਤੇ ਜਾਂਦਾ।
ਹਾਂ, ਤੂੰ ਹੀ ਕਦੋਂ ਘੋੜੇ ਵਰਗੀ ਹੈ।
ਤਾਂ ਹੀ ਰੀਟੇਕ ਕਰਿਆ ਵੀ ਉਹ ਕੁਛ ਨਾ ਕੁਛ ਜੁੜਦਾ ਨਹੀਂ ਸੀ, ਉਹਨੇ ਕੁਛ ਕਿਹਾ ਸੀ, ਮੈਂ ਰਿਪਲਾਈ ਕੁਛ ਕਰ ਰਿਹਾ ਸੀ।
ਚੱਲ ਇੰਨਾ ਕੁ ਕਰ ਲੈ, ਤੂੰ ਬਾਅਦ ਇਹ ਬੋਲੂਗਾ ਸਿੰਧਲਾ ਜਿਹਾ ਕਰ ਲਈ ਬੋਲੀ ਜਾਂਦਾ।
ਹਾਂ, ਕਿਵੇਂ ਐ?
ਇਹ ਤਾਂ ਰੀਟੇਕ ਕਰਿਆ ਜੀ।
ਬਈ ਜਦ ਮੈਨੂੰ ਪਤਾ ਉਹਦੇ ਹਿਸਾਬ ਨਾਲ
ਸੱਟ ਐ?
ਤੂੰ ਦੱਸ।
ਤਾਂ ਡਾਇਲੌਗ ਸੱਚੀ ਹੈ।
ਇੱਧਰ ਨੂੰ ਆ ਬਣਾ ਕੇ ਸਾਡੀ ਸਾਡੀ ਵੀਡੀਓ ਬਣਾ ਦੇ ਯਾਰ।
ਨਾਲੇ ਅੱਜ ਤੂੰ ਅੱਜ ਤੂੰ ਬੇਬੇ ਪਹਿਲਾਂ ਤੂੰ ਐਂ ਕਹਦੇ ਇੱਥੇ ਵੀ ਪਹਿਲਾਂ ਤਾਂ ਮੈਂ ਤਾਂ ਆ ਗਈ, ਚਾਚੀ ਦੇ ਢੂਈ ਦੁਖਦੀ ਸੀਗੀ, ਉਹ ਕਹਿੰਦੇ ਸੰਦੇਹਾ ਆ ਜੀ ਮੜਾ ਜਾ।
ਹਾਂ ਮੈਂ
ਦੇਖੋ ਜੀ, ਮੈਂ ਜੈਲਾ ਸਿੰਘ ਜੀ, ਆ ਚਰਨੋਂ ਮੇਰੇ ਘਰ ਵਾਲੀ ਜੀ।
ਬਾਈ ਨੂੰ ਕਰ ਲੈਂਦੇ
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਇਧਰੋਂ ਮੱਛਰ ਵੀ ਹੋ ਗਿਆ, ਇਧਰੋਂ ਦੋਏ ਲਹੂ ਪੀਣੀਆਂ ਹੋ ਗਈਆਂ।
ਵੀਰੇ ਕੀ ਲੈ ਰਿਹਾ? ਉਹ ਚੁੱਪ ਕਰ ਜਾ ਬਈ ਯਾਰ, ਬੰਦੇ
ਬਈ ਤੁਸੀਂ ਵੀ ਨਾ ਬੋਲੋ, ਥੁੱਕਿਓ ਵੀ ਨਾ।
ਰੁਕੀ ਨਾ, ਉਧਰ ਮੈਂ ਲੱਗਿਆ
ਲਵੇ ਆਇਆ ਸੀ ਬਾਈ। ਹਾਂ ਚੱਲਾ ਜੀ, ਰੈਡੀ ਹੋ ਬਾਈ?
ਆ ਡੋਗਰੀ ਇਹਦੇ ਕੋਲ ਰਹਿ।
ਤੁਸੀਂ ਨਾ ਬਈ ਬਸ ਮੈਂ ਉੱਥੇ ਚੱਕੂਆ ਵੀ ਤੂੰ ਕਿਵੇਂ ਦੰਦ ਜੇ ਕੱਢੀ ਜਾਂਦੀ ਆ, ਫੇਰ ਤੂੰ ਕਹੂੰ ਚੱਕ ਲਈ ਤੀਵੀਂ ਵੀ ਆਪਦੇ ਯਕੀਨ ਨਹੀਂ ਬਾਹ ਅੱਗੇ ਆਪਾਂ ਆਪੇ ਕਰ ਲਾਂਗੇ।
ਹਾਂ, ਫਿਰ ਤੁਸੀਂ ਕਹਿੰਦੇ ਵੀ ਨਾ ਤੈਨੂੰ ਮੈਂ ਕਿਹਾ ਮੇਰੇ ਨਾਲ ਆਇਆ ਕਰ, ਮੈਂ ਕਹੂੰਗੀ ਤੂੰ ਚਾ- ਚਾਚੀ ਦੀ ਨਾ ਢੂਈ ਦੁਖਦੀ ਸੀ।
ਹਾਂ
ਤਾਂ ਪਹਿਲਾਂ ਬੁਲਾ ਲਿਆ ਅੱਜ ਮੈਨੂੰ ਉਹਨੇ।
ਹਾਂ।
ਭਾਈ ਚਲੋ ਡਾਇਲੌਗ ਵਧੀਆ ਵਧੀਆ ਲੈ ਲਾ। ਚੱਲਾ ਬਾਈ ਜੀ। ਹੂੰ
ਵੀਡੀਓ ਬਣਦੇ ਫਿਰ ਦੱਸੂਗਾ ਮੈਂ।
ਨਾ ਕੰਜਰਾਂ ਦੀ ਏ, ਤੂੰ ਉਰੇ ਬੈਠੀ ਕਿਵੇਂ ਦੰਦ ਜੇ ਕੱਢੀ ਜਾਂਦੀ ਏ?
ਨਾ ਤੈਨੂੰ ਤੇਰੀ ਤੀਵੀਂ ਤੇ ਯਕੀਨ ਨਹੀਂ ਹੈਗਾ, ਉਹੀ ਜਬਲੇ ਮਾਰਨ ਲੱਗ ਜਾਣਾਗਾ।
ਇਹਦੇ ਚ ਯਕੀਨ ਵਾਲੀ ਗੱਲ ਕਿੱਥੋਂ ਆ ਗਈ? ਨਹੀਂ ਮੈਂ ਤੈਨੂੰ ਵੀਹ ਵਾਰ ਕਿਹਾ ਵੀ ਕੱਲੀ ਭੋਰਾ ਨਾਲ ਕੰਮ ਤੇ ਆਇਆ ਕਰ, ਮੇਰੇ ਨਾਲ ਆਇਆ ਕਰ। ਕੱਲੀ ਕੀ ਤੂੰ ਆਂਡੇ ਲੈਣ ਆਈ ਸੀ ਓਏ?
ਮੇਰੀ ਗੱਲ ਨਾ ਧਿਆਨ ਨਾਲ ਸੁਣ ਲੈ, ਚਾਚੀ ਦੀ ਢੂਈ ਦੁਖਦੀ ਸੀ, ਉਹਨੇ ਕਿਹਾ ਸੀ ਵੀ ਜਲਦੀ ਆ ਜੀ, ਇਹਦੇ ਨਾਲ ਕੀ ਹੋ ਗਿਆ?
ਇਹ ਕਿਧਰੇ ਨੀ ਚਾਚੀ ਦੇ ਪਟਮੇਲੀ ਪਈ ਘੋੜੀ ਵਰਗੀ ਪਈ ਆ, ਸਾਰੇ ਨਾਟਕ ਕਰਦੀ ਆ ਨਾਟਕ, ਉਹੀ ਬੌਲੀ ਗੈਲ ਲੱਗ ਜਾਂਦੇ ਤੂੰ।
ਮੇਰੀ ਗੱਲ ਸੁਣ ਲੈ, ਘਰੇ ਨਾ ਢੋਲੀ 'ਚ ਆਟਾ ਹੈ ਨਹੀਂ ਤੇ ਮੈਨੂੰ ਐ ਸੀ ਵੀ ਚੱਲ ਆਟਾ ਲੈ ਜੂੰਗੀ ਇੱਥੋਂ।
ਇਹ ਕੀ ਮੰਗਦੀਆਂ ਭਾਗਵਾਨੇ ਤੂੰ ਆਟਿਆਂ ਤੋਂ? ਨੀ ਉਹ ਜਿਹੜਾ ਚੌਰਾ ਬੈਠਾ ਨਾ ਮੰਜੇ ਤੇ ਦੋਵੇਂ ਪੈਰ ਉੱਤੇ ਧਰੀ, ਕਿਸੇ ਦਿਨ ਤੇਰਾ ਇਹ ਜਿਹਾ ਆਟਾ ਗੁੰਨੂਆ, ਮੁੜ ਕੇ ਨਾ ਮੈਂ ਕਾਸੇ ਜੋਗਰਾ ਰਹਿਣਾ ਨਾ ਤੂੰ ਕਾਸੇ ਜੋਗਰੀ ਰਹਿਣੀ ਆ। ਸਮਝ ਜਾ ਦਿਮਾਗ ਦੀ ਬੌਲੀਏ।
ਤੂੰ ਤਾਂ ਉਹੀ ਮਾੜਾ ਕਹੀ ਜਾਂਦਾ, ਇੰਨਾ ਚੰਗਾ ਬੰਦਾ ਉਹ ਜਿਹੜਾ ਤੁਹਾਡਾ ਕਰਦਾ ਉਹ ਤੁਹਾਨੂੰ ਦਿਖਦਾ ਨਹੀਂ ਹੈਗਾ।
ਚੰਗਾ ਬੰਦਾ ਇਹ ਕੋੜ ਨੇ ਮੈਨੂੰ ਸਭ ਦਿੰਦਾ, ਮੈਨੂੰ ਸਭ ਦਿੰਦਾ, ਬੌਲ ਨਹੀਂ ਮਾਰਿਆ ਕਰਦੇ, ਸਿਆਣੀ ਬਣ ਜਾ ਸਿਆਣੀ।
ਮੈਂ ਤਾਂ ਸਿਆਣੀ ਆ, ਮੈਨੂੰ ਨਾ ਬਾਹਲੀ ਅਕਲ ਨਾ ਸਿਖਾ, ਸਮਝ ਲੱਗੀ? ਕੰਮ ਤਾਂ ਕਰਨਾ ਹੀ ਆ ਹੁਣ, ਤੂੰ ਤਾਂ ਦਸ ਵਜੇ ਉੱਠ ਕੇ ਆ ਜਾਂਦਾ।
ਤੇਰਾ ਭਲੋਈਆ ਕਰਦਾ ਡੰਗਰਾਂ ਦਾ, ਸਾਰਾ ਕਰਦਾ ਦਾ ਮੈਂ। ਕੀ ਮੰਗਦੀ ਤੂੰ ਪੋਚੇ ਦਾ? ਵੀ ਭੈਣ ਬਣਾ ਪੋਚੇ, ਜਦੋਂ ਤੈਨੂੰ ਰੋਟੀ ਮਿਲਦੀ ਹੈ ਘਰੇ ਪੱਕੀ ਪਕਾਈ, ਤੂੰ ਆਂਡੇ ਮੰਗਦੀ ਪੋਚਿਆਂ ਤੋਂ ਹੈ?
ਕਿਹੜੀ ਰੋਟੀ ਪੱਕੀ ਪਕਾਈ ਮਿਲਦੀ ਆ? ਆਟਾ ਤਾਂ ਹੈ ਨਹੀਂ, ਆਟਾ ਲਿਆ ਦਿੰਦੇ ਨਾ ਆਉਂਦੀ ਕੰਮ ਤੇ।
ਚੱਕੀ ਤੋਂ ਚੱਕ ਕੇ ਲੈ ਜੀ ਫਿਰ ਉਹਨੂੰ ਕੀ ਆਟਾ ਮਰੀ ਜਾਂਦੇ ਪਕਾਈ।
ਕੰਮ ਵੀ ਨਹੀਂ ਕਰਨ ਦਿੰਦਾ ਨਾ ਤਾਂ ਆਪ।
ਇਹ ਜਨਾਨੀ ਨੂੰ ਅਕਲ ਨਹੀਂ ਆਈ ਲੈ। ਅੱਛਾ ਐ ਨਹੀਂ ਦੇਖਿਆ ਸੀ ਕਿੱਧਰ ਜਾਣਾ।
ਨਹੀਂ ਆ ਓਏ ਸਿੰਧਲਾ ਜਿਹਾ ਤੂੰ ਕੱਲਾ ਹੀ ਬੋਲੀ ਜਾਂਦਾ, ਕੁਛ ਨਹੀਂ ਕਹਿਣਾ।
ਤਾਂ ਗੱਲ ਲੈ ਗਿਆ ਨਾ ਬੰਦਾ ਸੀਰੀਅਸ ਸੀਰੀਅਲ ਹੀ ਦੱਸਦਾ ਹੁੰਦਾ ਜੇ ਆਪਾਂ
ਓਏ ਸਿੰਧਲਾ
ਠੀਕ ਹੋਇਆ
ਕਹਿ ਦਈਏ ਹਨਾ, ਫਰਕ ਤਾਂ ਹੈਗਾ ਚੀਜ਼ ਦਾ।
ਜਿਹਾ ਤੂੰ ਕੱਲੀ ਤੂੰ ਹੀ ਆ ਨਾ। ਤੈਨੂੰ ਕਿੰਨੇ ਵਾਰੀ ਕਿੰਨ- ਕਿੰਨੇ ਵਾਰੀ ਕਿਹਾ ਵੀ ਕੁੜੀ ਨਾਲ ਨਾ ਆਈ।
ਹਾਂ, ਸਹੀ ਗੱਲ ਹੈ। ਆਹ ਗੁੱਡੀ ਆਈ ਹੈ ਭਾਈ ਉੱਥੋਂ
ਬਰਨਾਲੇ।
ਯਕੀਨ ਤਾਂ ਸੀ ਐ ਨਹੀਂ ਸੀ ਮੈਂ ਉਦੋਂ ਬਾਅਦ ਚ ਜਾਣਾ
ਹਾਂਜੀ
ਹੰਡਿਆ ਬਰਨਾਲਾ ਤਪਾ।
ਕਿੱਧਰ ਸੀ।
ਹਾਂ ਨਾ ਫਿਰ ਮੋੜ ਦੂਗਾ
ਕੀ ਨਾਮ ਹੈ ਭਾਈ?
ਵਿਸ਼ਾਲੀ।
ਕਿੱਧਰ ਜਾਣਾ ਸਿੰਧਲਾ ਜਿਹਾ, ਉੱਧਰ ਮੇਰੇ ਕੋਲੇ ਆ।
ਵੈਸ਼ਾਲੀ। ਟਰੈਕਟਰ ਦੇ ਵਿੱਚ ਪਾਲੀ।
ਕਿਵੇਂ ਲੱਗਾ ਤੁਹਾਨੂੰ ਐਕਟਿੰਗ ਦੀ? ਵਧੀਆ ਲੱਗਦੀ ਹੈ?
ਘੈਂਟ ਪੂਰੀ।
ਜੇ ਪੰਜ ਦਿਨ ਮਾੜਾ ਮੋਟਾ ਕਰੂ, ਮੁੱਕੇ ਖਾਊ।
ਨਾ ਤੂੰ ਕੀ ਗੱਲ ਹੈ, ਤੂੰ
ਬਾਕੀ ਦੇਖਦਾ ਕਮੈਂਟ ਦੱਸਣਗੇ ਲੋਕੀ ਬਣਦਾ ਕੀ ਬਣਾ।
ਤੂੰ ਨਾ ਲੜਿਆ ਕਰ ਕੁੜੀ ਨਾਲ, ਸਾਰੇ ਦਿਨ ਤਾਂ ਵਿਚਾਰੀ ਦਾ ਮਗਰ ਪਿਆ ਰਹਿਣਾ ਹੈ। ਸੀਰੀ, ਚਾਚਾ ਆ ਬੰਨੇ ਤੇਰੇ ਮੂਰੇ ਹੱਥ, ਕਹਿੰਦੇ ਮੇਰੇ ਘਰ ਵਾਲੀ ਨਾਲ ਨਾ ਨਾ ਪੰਗੇ ਲਿਆ ਕਰ, ਤੇਰਾ ਤਾਂ ਕਹਿੰਦੇ ਹੁੰਦਾ ਨਹੀਂ ਘਰ ਨਹੀਂ, ਤੂੰ ਮੇਰਾ ਘਰ ਵੀ ਨਾ ਖਰਾਬ ਕਰਦੀ।
ਫਿਰ ਆਇਆ ਕਰਦੇ ਆ ਭਾਈ, ਦੋਏ ਤੇਰਾ ਨਾਲ ਮੇਰੇ ਜਾਗਰ ਨੂੰ ਸਮਾ ਦਿੰਦੇ ਆ, ਹੋਰ ਕੀ ਲਾਜ ਹੈ? ਮੈਂ ਦੱਸ ਦੇ ਕਿੱਥੇ ਕਿੱਥੇ ਝੂਠ ਪਾਵਾਂ ਮੇਰੇ ਸਾਲ ਦੇ। ਚਲੋ ਬਾਈ, ਤਾਂ ਰੋਟੀ ਦੇ ਦਿਆ ਕਰ ਬਾਈ ਦੋ ਟਾਈਮ ਦੀ, ਵੱਧ ਕੁਛ ਨਹੀਂ ਹੁੰਦਾ ਹੈਗਾ।
ਤੇ ਮੇਰਾ ਵੀ ਨਾ ਕਿਤੇ ਜਾ ਤੁਸੀਂ ਜਾਗਰ ਬੋਲੂਗਾ, ਉਹ ਭਾਈ ਨਹੀਂ ਮ- ਆਹ, ਨਹੀਂ ਨਹੀਂ ਮੰਨਣਾ ਨਾ ਮੰਨੋ, ਮੈਂ ਤਾਂ ਤੇਰੇ ਭਲੇ ਲਈ ਕਹਿਣਾਗਾ, ਮੈਨੂੰ ਕੀ ਆ, ਕੁਛ ਮਰਜ਼ੀ ਕਰੋ।
ਚਾਰ ਚਾਰ ਜਵਾਕ ਕਰੇ ਭਾਵੇਂ ਛੀ ਛੀ ਕਰੇ।
ਜਾਂ ਤੇਰੀ ਚਾਚੀ ਤੋਂ ਦੁੱਧ ਪਵਾ, ਦੁੱਧ 'ਚ ਹਲਦੀ ਪਵਾ ਕੇ ਲੈ ਕੇ ਆ, ਮੈਨੂੰ ਤਾਂ ਕਮਜ਼ੋਰੀ ਜੀ ਲੱਗਦੀ ਹੈਗੀ। ਕਮਜ਼ੋਰੀ ਨਾ ਕਿਤੇ ਤੈਨੂੰ ਖਾਗਰ ਦਾ ਅਮ, ਵਾਂਗੂ ਤਾਂ ਤੂੰ ਪਲਿਆ ਪਿਆਗਾ। ਇਹ ਕਹਿ ਕੇ ਚਲਾ ਜਾਂਦਾਗਾ। ਫਿਰ ਮੈਨੂੰ ਬਾਅਦ ਫਿਰ ਮੈਂ ਇੱਥੇ ਕੋਈ ਕੰਮ ਕਰ ਰਹੀ ਹੁੰਦੀ ਸੀਰੀ, ਚਾਚੀ ਚਾਚੀ, ਫਿਰ
ਦੀਦੀ, ਮੈਂ ਤਾਂ ਨਹੀਂ ਕਰੇ।
ਬਾਬਾ ਠੀਕ ਆ, ਉਹ ਫੇਰ ਲਵਾਂਗਾ ਫਿਰ ਲਾਂਗੇ।
ਮੈਂ ਆਪਦੇ ਤੱਕ ਫੜੇ।
ਜਗਰਾ ਬੋਲ ਮਾਰੋ ਜਾ ਟਾਰ ਵੀਰ।
ਉਹ ਮੇਰੇ ਕੋਈ ਗੱਲ ਹੋ ਲੱਗਦੀ ਬਾਅਦ ਚ। ਚੱਲ ਮੈਂ ਕਿਹਾ ਚੱਲ ਤੂੰ ਸੀਨ ਲਾ, ਤਿਆਰ ਹੈ ਮੈਂ ਤਾਂ ਵੀਰੇ।
ਸੀਨ ਤਾਂ ਮਾਮੇ ਨੇ ਕੀ ਦੱਸਣਾ ਸੀ।
ਮੈਂ ਮੈਂ ਦੱਸਦਾ ਹੈਗਾ।
ਵਿੱਚ ਆਊਗਾ ਵੀ ਆਊਗਾ, ਤੂੰ ਵੀ ਆਏਗਾ ਨਾ?
ਹਾਂ, ਮੈਂ ਹੀ ਆਉਣਾ ਮੈਨੂੰ।
ਇੱਧਰ ਦੀ ਆ ਜੀ ਫਿਰ।
ਕਿਉਂ ਭਾਈ ਕਰਨ
ਓਏ ਸੁਣ ਲੈ ਚੱਲਾਂ ਬਾਈ, ਸਟਾਰਟ ਆ। ਖੜਦਾ ਮੈਂ ਇੱਧਰ ਲਵੇਗੇ।
ਹਾਂ ਹਾਂ।
ਚੱਲ ਵੀ ਹੈਗਾ।
ਜਗਰਾ ਉੱਥੋਂ ਚੱਕਰੀ ਪਵੇ, ਮੇਰਾ ਸਾਲਾ ਕਿੱਧਰੋਂ ਆ ਗਿਆ ਉਹ ਮੇਰਾ ਸਾਲਾ ਉਹ ਜਗ- ਉਹ ਜੱਗਿਆ ਜੜਿਆ।
ਇੱਧਰ ਨਾ ਦੇਖੀ, ਇੱਧਰ ਨਾ ਦੇਖੀ, ਉੱਥੇ ਬਾਲਟੀ ਕੋਲ ਦੇਖੀ।
ਉਧਰ ਹੀ ਦੇਖ ਰਿਹਾ ਜਗਰਾ।
ਚੱਲਾਂ ਬਾਈ, ਰੈਡੀ ਹੈ? ਸਟਾਰਟ ਆ।
ਹੂੰ ਹੂੰ ਇਹ ਕਿੱਥੋਂ ਆ ਗਿਆ ਮਸਾਂ ਦਾ ਹੈ ਨਾ ਖੜ ਜਾ, ਮੈਂ ਡਾਇਲੋਗ ਭੁੱਲ ਗਿਆ।
ਹਾਂ, ਉਹ ਤੋਂ ਬਾਅਦ ਚ ਮੈਨੂੰ ਬੋਲ ਵੀ ਮਾਰਨਾ ਬੋਲ ਕੇ।
ਹਾਂ ਹਾਂ, ਬੋਲ ਮਾਰੂ।
ਤਾਂ ਖਾਈ ਨਾ ਲੱਗ।
ਮਸਾਂ ਨਜ਼ਰ ਹਾਂ ਚੱਲ ਚੱਲ।
ਇਹ
ਨਾ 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 ਨਾ।
ਹਾਂ, ਮਸਾਂ ਅੱਖਾਂ ਅੱਖਾਂ ਪੈਣ ਲੱਗੇ ਤੈਨੂੰ ਬਾਰੇ।
ਨਹੀਂ ਵੀ ਗੱਡੀ ਦੀ ਤੇ ਚੜਨ ਲੱਗਦੀ।
ਹਾਂ ਚੱਲ।
ਚੱਲਾਂ ਬਾਈ, ਸਟਾਰਟ ਆ।
ਹੂੰ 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 ਇਹ ਕਿੱਥੋਂ ਆ ਗਿਆ ਕੰਜਰ ਦਾ? ਮਸਾਂ ਦਾ ਅੱਖਾਂ 'ਚ ਅੱਖਾਂ ਪਈਆਂ ਤੀਆਂ। ਮੇਰਾ ਸਾਰੀ ਪੈਰੀ ਵੜ ਗਏ, ਸਾਰੀ ਪਿੱਛੇ ਪੈ ਗਏ ਮੇਰੇ। ਓਏ ਸਿੰਡਲੇ ਜਾ ਉਰੇ, ਇੱਧਰ ਆ, ਇੱਧਰ ਆ। ਉੱਧਰ ਕਿੱਧਰ ਮੂੰਹ ਚੱਕਿਆ? ਉਰੇ ਆ ਜਾ, ਆ ਜਾ।
ਓਏ ਹਾਂ ਚਾਚਾ।
ਉਹ ਕਿਉਂ ਕੁੜੀ ਨੂੰ
ਉਹ ਨਾ ਨਾ, ਕੱਟ ਕਰ ਕੱਟ ਕਰ ਕੱਟ ਕਰ, ਨਹੀਂ ਨਹੀਂ, ਕੱਟ ਕਰ।
ਕੀ ਕੱਟ ਕਰ ਲੈ?
ਨਹੀਂ, ਜਦੋਂ ਲਾਸਟ ਸੀਨ ਮੁੱਕਦੀ ਨਿਗਾਹ ਦੇਖ, ਦੋ ਪਾਸੇ ਨਿਗਾਹ ਹੋਈ, ਇਧਰੋਂ ਕੱਟ ਕਰਾ ਹੋਰ
ਇੱਧਰ ਆਏ, ਇੱਧਰੋਂ ਆਏ,
ਨਹੀਂ, ਕਹਿੰਦਾ ਮੈਨੂੰ ਇੱਧਰ ਦੀ ਆ ਜੀ, ਹੁਣ ਕੀ ਕਰੀਏ, ਮੈਂ ਇੱਧਰ ਦੀ ਆਉਂਦਾ।
ਰਵੀਰ ਇੱਥੋਂ ਕਰਾ। ਨਹੀਂ ਨਹੀਂ, ਕਾਨੂੰ ਕਾਨੂੰ ਤੈਨੂੰ ਦੱਸਣਾ, ਗੁਰਵੀਰ ਉੱਥੋਂ ਲੈ,
ਇੱਧਰ ਦੇਖ ਲਓ ਤੁਸੀਂ।
ਜਦੋਂ ਇਹਨੇ ਹੱਥ ਮਾਰ ਉਧਰ ਦੀ ਵਗ ਜਾ।
ਉੱਥੋਂ ਲੈ ਸੀਨ, ਉੱਥੋਂ ਲੈ ਸੀਨ, ਉੱਥੋਂ ਚੱਕ ਹੋਏ ਵਾਪਸ। ਗੁੱਡੀ ਬੈਠੀ ਉੱਥੇ ਬਾਈ, ਉੱਥੇ ਬੈਠੀ, ਤੂੰ ਉੱਥੇ ਜਾਣ ਲੱਗ ਰਹੇਗਾ, ਉੱਥੋਂ ਵਾਪਸ ਆਈ। ਗੁਰਵੀਰ ਇੱਥੋਂ ਸੀਨ ਕਰ ਲੈ, ਬੱਚੇ ਨਾਲ ਕੁੜੀ ਆ ਰਹੀ ਹੈ, ਉੱਥੋਂ ਵਾਪਸ ਆਊਗਾ।
ਫਿਰ ਉਹਦਾ ਕੱਲੇ ਦਾ ਸੀਨ ਲੈ ਲੈ ਮੈਂ ਬਾਹਰ।
ਇਹਦਾ ਤਾਂ ਹੋ ਗਿਆ ਸੀਨ ਵੀ ਉਰੇ ਆ, ਉਰੇ ਆ ਤੂੰ, ਮੈਂ ਤੈਨੂੰ ਦੱਸੂ, ਚੱਲ ਤੂੰ ਚੱਲ, ਤੂੰ ਚੱਲ ਤਾਂ ਸੀ, ਮੈਂ ਜਿੱਥੇ ਜੋੜ ਕੀਤਾ ਹੈ।
ਮੈਂ ਡਿਲੀਟ ਕਰਤਾ ਤਾਂ
ਹੂੰ।
ਸੀਨ ਕਾਹਨੂੰ ਡਿਲੀਟ ਕਰਨਾ ਹੈ?
ਪਰ ਮੈਂ ਤੇ ਦੁਬਾਰਾ ਜਾ
ਆ ਦੇ ਤੂੰ ਸੀਨ ਕੱਢ, ਤੈਨੂੰ ਮੈਂ ਦੱਸਦਾ, ਤੈਨੂੰ ਮੈਂ ਦੱਸਦਾ, ਦੇਖ ਆ ਦੇਖ,
ਕਰਤਾ ਦੇ ਕਰ ਦੇ।
ਦੁਬਾਰਾ ਤੋਂ ਲੈ ਲੈ।
ਖੜ ਜਾ। ਨਹੀਂ ਨਹੀਂ ਨਹੀਂ, ਕੋਈ ਚੱਕਰ, ਤੂੰ ਆ ਦੇਖ
ਚਰਨੋ, ਤੂੰ ਵਧੀਆ ਸਮਝਾਉਣੀ ਆ, ਐਕਟਿੰਗ ਦੇ ਨਾਲ ਨਾਲ ਤਾਂ ਡਾਇਰੈਕਟ ਵੀ ਕਰਨੀ ਆ।
ਖੜੀ।
ਏ ਗੱਲਾਂ ਨਾ ਵੇ ਓਏ ਚੱਲਿਆ ਵੇ ਓਏ ਵੇ ਓਏ ਚੱਲਾ ਵੇ ਓਏ ਲਿਆ ਚੱਲਿਆ ਵੇ ਲਿਆ।
ਤੇਰੀ ਆਵਾਜ਼ ਤਾਂ ਸੁਣਦੀ ਨਹੀਂ ਆਪਦੀ।
ਸਾਡਾ ਦਿਮਾਗ ਤੇਰਾ ਹਿੱਲਿਆ।
ਬਸ ਬਈ, ਬਸ ਇੰਨੀ ਕੁ ਇੰਨਾ ਕੁ
ਬਸ ਨਿਬੜ ਗਿਆ।
ਬਣਾ ਦੇ, ਕੁੜੀ ਦਾ ਵੀਡੀਓ ਬਣਾਉਣ ਲੱਗੀ
ਗਾਣਾ ਆਉਂਦਾ ਮੈਨੂੰ।
ਹੂੰ
ਯਾਰ, ਬਣਾ ਬਣਾ।
ਨਾ
ਗਾਣਾ ਦੱਸ ਮੈਨੂੰ ਕਿਹੜਾ ਸੀ ਛੱਲੇ ਵਾਲਾ?
ਉਹ ਲਾ ਦੇ।
ਇਹ ਨਹੀਂ ਆਉਂਦਾ ਮੈਨੂੰ।
ਮੈਂ ਉਹ ਸੁਣਾ ਯਾਰ, ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਡੀਕਾਂ।
ਕਾਂਗ ਕਾਂਗ।
ਉਹ ਤੂੰ ਜਿਹੜਾ ਮਰਜ਼ੀ ਹੋਵੇ ਸਾਡਾ ਪੈਰੇ।
ਲਿਆ ਵੇ ਤੇਰਾ ਤੇ ਮੁੰਡਿਆ।
ਬਾਈ, ਸਾਊਂਡ ਦੀ ਆਵਾਜ਼ ਵੱਧ ਆ ਯਾਰ ਇਹਦੀ, ਤੇਰੀ
ਇਹ ਵੀ ਘੱਟ ਕਰ ਬਾਈ।
ਉਹਦੀ ਬਾਜ ਤੇਰੀ ਤੇ ਬਾਜ ਨਹੀਂ ਇਹਦੀ।
ਘੱਟ ਆ ਯਾਰ। ਹੈਂ?
ਮੇਰੀ ਬਾਂਹ ਨਹੀਂ ਕੰਮ ਕਰਦੀ ਤੁਹਾਨੂੰ ਪਤਾ।
ਆ ਗਿਆ ਓਏ।
ਇੰਨੀ ਬਾਈ ਬਹੁਤ ਹੈ ਹੈ।
ਹਾਂ, ਵਾਧੂ ਆ। ਹਾਂ,
ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਉਡੀਕਾਂ, ਰਾਂਝਣ ਮਿਲਵਾ ਦੇਵੇ, ਹੋ ਵਿਛੜਿਆਂ ਦੇ ਮੇਲ ਕਰਾ ਦੇਵੇ, ਸੱਜਣਾ ਦੇ ਮੇਲ ਕਰਾ ਦੇ। ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਉਡੀਕਾਂ, ਰਾਂਝਣ ਮਿਲਵਾ ਦੇਵੇ। ਬਣ ਗਈ। ਮੈਂ ਗਾਣਾ ਗਾਣਾ ਭੁੱਲ ਗਿਆ।
ਘੈਂਟ ਘੈਂਟ ਲੱਗਿਆ ਯਾਰ। ਇੱਕ ਇੱਕ ਹੋਰ ਇੱਧਰ ਚਰਨੋਂ ਨੇ ਸੁਣੀ ਨਹੀਂ ਕੁਛ।
ਜਾਬਰ ਜਾ। ਹਾਂ, ਸੁਣਿਆ ਜੀ ਮੈਂ ਸਾਰਾ।
ਹੈਲੋ, ਹਾਂਜੀ।
ਸੁਣ ਲਿਆ?
ਹਾਂਜੀ, ਕੰਨ ਨਾਲ ਸੁਣ ਰਹੀ ਸੀ ਮੈਂ ਤੇ ਸਕ੍ਰਿਪਟ ਵੀ ਦੇਖ
ਅੱਛਾ, ਉਹ ਹੈਲੋ,
ਕੰਨਾਂ ਨਾਲ ਹੀ ਸੁਣਦੇ ਹੁੰਦੇ ਨੇ, ਅੱਖਾਂ ਨਾਲ।
ਨਹੀਂ, ਮੇਰੇ ਕਹਿਣ ਦਾ ਮਤਲਬ ਸਕ੍ਰਿਪਟ ਵੀ ਦੇਖ ਰਹੀ ਸੀ ਨਾਲ।
ਉਹ ਅਠਾਰਾਂ ਅਠਾਰਾਂ ਪਾ ਦੇ, ਅਠਾਰਾਂ
ਵੀ ਪੜ੍ਹਦੇ ਸਾਰਿਆਂ ਨੂੰ ਦੱਸ ਦਿਨ
ਅੱਛਾ,
ਹਾਂ।
ਨਾਲ ਵਿਚਾਰੇ ਆਪ ਐਕਟ ਕਰ ਰਹੇ
ਹੂੰ
ਅਠਾਰਾਂ ਪਾ ਦੇ, ਅਠਾਰਾਂ ਅਠਾਰਾਂ ਪਾ ਦੇ, ਅਠਾਰਾਂ।
ਹੁੰਦੇ।
ਕੀ ਹੋਇਆ? ਕੀ ਅਠਾਰਾਂ?
ਉਹ ਅਠਾਰਾਂ ਪਾ ਦੇ ਨਾ, ਫਿਰ ਫੋਨ ਕਰੇ ਬਿਨਾਂ ਕਰਦੇ ਨਹੀਂ ਹੈਗੇ ਇਹ, ਮੈਨੂੰ ਪਤਾ ਹੈ। ਇਹ ਜ਼ਰੂਰੀ ਹੈ ਕਿਹਾ ਹੈ ਵੀ ਅੱਜ ਜਿੰਨੀ ਚੀਜ਼ ਹੋਊ ਉਨੀ ਪਾਣੀ ਆਇਆ ਤਾਂ ਭਾਈ ਮੈਨੂੰ ਲੁੱਟ ਕੇ ਖਾਣਗੇ ਲੋਕ ਤਾਂ। ਕੋਈ ਵੀ ਚੀਜ਼ ਅੱਡੇ ਤੇ ਲੈਣੀ ਆ, ਮੈਂ ਫੋਨ ਕਰਦਾ ਪਹਿਲਾਂ, ਫਿਰ ਤਾਂ ਉਨੀ ਚੀਜ਼ ਦਿੰਦੇ ਨੇ ਬਾਈ। ਐ ਤਾਂ ਭਾਵੇਂ ਚ ਮੇਰੇ ਤੋਂ ਚੁੱਕਾ ਜੋੜ ਕਰ ਦੂੰ ਤੁਸੀਂ। ਠੀਕ ਹੈ ਜੀ, ਦੁੱਧ ਫੜ ਲਈ ਤੀਹ ਰੁਪਏ ਦਾ ਉੱਥੇ ਕੋਈ ਦੇਵਾਂ। ਇਹ ਸੀ ਸਾਡਾ ਨਾਗ ਜਿਹੜਾ ਕਿ ਆਪਦੀ ਕੰਜ ਨਹੀਂ ਕਰਦਾ ਹੈਗਾ।
ਲੈ ਸੁਣਾ ਯਾਰ, ਇੱਕ ਹੋਰ ਸੁਣਾ, ਘੈਂਟ ਜਾ।
ਗਾਣਾ ਕਿਹੜਾ ਲਾਵਾਂ ਮੈਂ?
ਹੂੰ।
ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਤੇਰੇ ਇਸ਼ਕ ਬਣਾਈ ਦਿੱਤਾ ਛੱਲਾ, ਤੇਰੇ ਇਸ਼ਕ ਬਣਾਈ ਦਿੱਤਾ ਛੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਟੁੱਟੇ ਹੋਏ ਦਿਲ ਕਦੇ। ਗਾਣਾ ਭੁੱਲ ਗਿਆ, ਸੌਰੀ ਯਾਰ।